Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪਰਿਵਾਰ ਦਾ ਜਿਹੜਾ ਧਰਮ ਹੈਗਾ ਹੈ, ਮੁਸਲਮਾਨ ਧਰਮ ਦੇ ਵਿੱਚ ਪੈਦਾ ਜ਼ਰੂਰ ਹੋਏ ਹਾਂ ਅਸੀਂ, ਪਰ ਸੰਨ 47 ਤੋਂ ਲੈ ਕੇ ਸਾਡੇ ਬਜ਼ੁਰਗਾਂ ਦੇ ਵੀ ਅੰਮ੍ਰਿਤ ਛਕਿਆ ਹੋਇਆ ਸੀਗਾ ਅਤੇ ਅਸੀਂ ਸਾਰੇ ਗੁਰਸਿੱਖ ਹੀ ਹਾਂ, ਗੁਰੂ ਘਰ ਨੂੰ ਹੀ ਮੰਨਦੇ ਹਾਂ। ਇੱਥੇ ਛੇਵੇਂ ਪਾਤਸ਼ਾਹ ਦਾ ਸਥਾਨ ਆ ਅਤੇ ਉਸੇ ਨੂੰ ਹੀ ਮੰਨਦੇ ਹਾਂ। ਅਤੇ ਜਿਹੜਾ ਇਹਦਾ ਲੋਕਾਂ ਨਾਲ ਵਿਚਰਨਾ ਜਾਂ ਇਹਦਾ ਸੁਭਾਅ ਬਹੁਤ ਵਧੀਆ ਸੁਭਾਅ, ਬਹੁਤ ਚੰਗੇ ਨੇਕ ਕੰਮ ਕਰਨ ਵਾਲਾ ਅਤੇ ਹੁਣ ਵੀ ਚੰਗੇ ਕੰਮ ਹੀ ਕਰਦਾ। ਅਤੇ ਇਹ ਜਿਹੜਾ ਹੋਇਆ ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਮੈਨੂੰ ਨਹੀਂ ਲੱਗਦਾ ਉਹਨੇ ਕੀਤਾ, ਆਪਦੇ ਹੱਥੀਂ ਕੀਤਾ। ਕੀ ਹੋਇਆ ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ ਜਾਂ ਉਹਦੇ ਸਾਹਮਣੇ ਆਏ ਤੋਂ ਪਤਾ ਲੱਗੂਗਾ ਜੀ ਕੀ ਹੈ। ਨੂੰ ਗੱਲ ਹੋਈ ਹੈ ਜੀ ਅਤੇ ਉਹ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ ਜੀ। ਉਹ ਤਾਂ 11 ਤਰੀਕ ਨੂੰ ਜ਼ਰੂਰ ਇੱਕ ਵਾਰੀ ਫੋਨ ਆਇਆ ਜੀ ਮੈਨੂੰ, ਜਦੋਂ ਉਹਦੇ ਕੋਈ ਲਾਸ਼ ਲੂਸ਼ ਦਾ ਉੱਧਰੋਂ ਹੋਈ ਆ ਅਤੇ ਉਦੋਂ ਮੈਨੂੰ ਇੱਕ ਵਾਰੀ ਫੋਨ ਆਇਆ ਸੀਗਾ ਅਤੇ ਮੈਨੂੰ ਕਹਿੰਦਾ ਵੀ ਕੋਈ ਗੱਲਬਾਤ ਹੋ ਗਈ ਆ ਪਤਾ ਨਹੀਂ ਉੱਧਰ, ਅਤੇ ਕਹਿੰਦਾ ਤੁਸੀਂ ਆਸੇ ਪਾਸੇ ਹੋ ਜਾਓ। ਮੈਂ ਕਿਹਾ ਚਲੋ ਠੀਕ ਆ। ਉਹ ਤੋਂ ਬਾਅਦ ਸਰਬਜੀਤ ਸਿੰਘ ਜੀ ਖਾਲਸਾ MP Faridkot ਤੋਂ, ਉਹ ਵੀ ਆਏ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਸਾਰੇ ਹੀ ਸਾਰਾ ਪੰਜਾਬ ਹੀ ਨਾਲ ਖੜ੍ਹਾ ਜੀ। ਬਹੁਤ ਬਹੁਤ ਲੋਕ ਨਾਲ ਹੀ ਖੜ੍ਹੇ ਆ ਤਕਰੀਬਨ। ਜਿਹੜੇ ਕੋਈ ਉਲਟ ਬੋਲਦੇ ਆ ਵੀ ਨਹੀਂ ਚੰਗਾ ਕੀਤਾ, ਸ਼ਾਇਦ ਉਹਨਾਂ ਦੀ ਸੋਚ ਕੋਈ ਉਹ ਸੋਚ ਹੋਵੇ, ਉਹ ਵੀ ਖੈਰ ਚੰਗਾ ਹੀ ਸੋਚਦੇ ਹੋਣਗੇ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੀ ਸੋਚ ਉਹਨਾਂ ਦੇ ਨਾਲ ਆ ਅਤੇ ਜਿੰਨੇ ਮੇਰੇ ਕੋਲੇ ਮੇਰਾ ਪਿੰਡ ਵੀ ਸਾਰਾ ਮੇਰੇ ਨਾਲ ਆ ਅਤੇ ਸਾਰੇ ਬਹੁਤ ਵਧੀਆ ਮੈਨੂੰ ਆ ਕੇ ਸਾਰੇ ਦਿਹਲੀ ਤਰੀਕ ਨੂੰ ਘਰੋਂ ਗਿਆ ਉਹ ਅਤੇ ਉੱਦਾਂ ਹੀ ਗੱਲ ਹੋਈ ਆ। ਉਹ ਤੋਂ ਬਾਅਦ ਤਾਂ ਮੇਰੀ ਕੋਈ ਗੱਲ ਨਹੀਂ ਹੋਈ ਜੀ ਉਹਦੇ ਨਾਲ। ਅਤੇ ਜਿਹੜੀਆਂ ਵੀਡੀਓ ਦੇਖਦੇ ਆ ਜੀ, ਇਹ ਮਾੜੀਆਂ ਹੀ ਆ, ਮਾੜੀਆਂ ਕਰਕੇ ਹੀ ਇਹ ਕੰਮ ਹੋਇਆ ਐਡਾ। ਜੇ ਇਹ ਕੰਮ ਚੰਗਾ ਹੁੰਦਾ ਤਾਂ ਇਹਨਾਂ ਨੂੰ ਵੀ ਕੋਈ ਇਹ ਕਦਮ ਨਾ ਚੁੱਕਣਾ ਪੈਂਦਾ। ਉਹਨਾਂ ਲਈ ਵੀ ਮਾੜਾ ਸੀਗਾ, ਬਣਾਉਣ ਵਾਲਿਆਂ ਲਈ ਵੀ ਮਾੜਾ ਹੀ ਹੋ ਗਿਆ ਅਤੇ ਸਾਡੇ ਲਈ ਉਦੋਂ ਵੱਡਾ ਮਾੜਾ ਹੋ ਗਿਆ। ਪਰਿਵਾਰ ਦਾ ਜਿਹੜਾ ਧਰਮ ਹੈਗਾ ਹੈ, ਮੁਸਲਮਾਨ ਧਰਮ ਦੇ ਵਿੱਚ ਪੈਦਾ ਜ਼ਰੂਰ ਹੋਏ ਹਾਂ ਅਸੀਂ, ਪਰ ਸੰਨ 47 ਤੋਂ ਲੈ ਕੇ ਸਾਡੇ ਬਜ਼ੁਰਗਾਂ ਦੇ ਵੀ ਅੰਮ੍ਰਿਤ ਛਕਿਆ ਹੋਇਆ ਸੀਗਾ ਅਤੇ ਅਸੀਂ ਸਾਰੇ ਗੁਰਸਿੱਖ ਹੀ ਹਾਂ, ਗੁਰੂ ਘਰ ਨੂੰ ਹੀ ਮੰਨਦੇ ਹਾਂ। ਇੱਥੇ ਛੇਵੇਂ ਪਾਤਸ਼ਾਹ ਦਾ ਸਥਾਨ ਆ ਅਤੇ ਉਸੇ ਨੂੰ ਹੀ ਮੰਨਦੇ ਹਾਂ। ਅਤੇ ਜਿਹੜਾ ਇਹਦਾ ਲੋਕਾਂ ਨਾਲ ਵਿਚਰਨਾ ਜਾਂ ਇਹਦਾ ਸੁਭਾਅ ਬਹੁਤ ਵਧੀਆ ਸੁਭਾਅ, ਬਹੁਤ ਚੰਗੇ ਨੇਕ ਕੰਮ ਕਰਨ ਵਾਲਾ ਅਤੇ ਹੁਣ ਵੀ ਚੰਗੇ ਕੰਮ ਹੀ ਕਰਦਾ। ਅਤੇ ਇਹ ਜਿਹੜਾ ਹੋਇਆ ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਮੈਨੂੰ ਨਹੀਂ ਲੱਗਦਾ ਉਹਨੇ ਕੀਤਾ, ਆਪਦੇ ਹੱਥੀਂ ਕੀਤਾ। ਕੀ ਹੋਇਆ ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ ਜਾਂ ਉਹਦੇ ਸਾਹਮਣੇ ਆਏ ਤੋਂ ਪਤਾ ਲੱਗੂਗਾ ਜੀ ਕੀ ਹੈ। ਇਹਨਾਂ ਦਾ ਕੋਈ ਸਿਸਟਮ ਬਣਾਉਣਗੇ, ਇਸ ਗੰਦ ਜਿਹੜਾ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਇੱਥੇ ਨਾ ਕਰਨ। ਅਤੇ ਜਿਹੜੇ ਇਹ ਸੋਚਦੇ ਆ ਜਾਂ ਬਣਾਉਂਦੇ ਆ, ਉਹਨਾਂ ਨੂੰ ਵੀ ਆਪ ਹੀ ਸਮਝ ਜਾਣਾ ਚਾਹੀਦਾ ਵੀ ਨਹੀਂ, ਆਪਣੀਆਂ ਵੀ ਧੀਆਂ ਭੈਣਾਂ ਵੇਖਦੀਆਂ, ਆਪਣੇ ਬੱਚੇ ਵੇਖਦੇ ਆ, ਵੀ ਇਹਨਾਂ ਚੀਜ਼ਾਂ ਨੂੰ ਅਸੀਂ ਨਾ ਬਾਹਲਾ ਇਹ ਕਰੀਏ ਅਤੇ ਆਪ ਹੀ ਸੁਧਰ ਜਾਣ, ਨਾ ਲੋਕਾਂ ਨੂੰ ਇਸ ਮੁਸੀਬਤ ਦੇ ਵਿੱਚ ਪਾਉਣ। ਜੇ ਆਪ ਚੰਗੇ ਹੋਣ ਤਾਂ ਆਪ ਸੁਧਰ ਜਾਣ, ਨਹੀਂ ਤਾਂ ਸਰਕਾਰ ਨੂੰ ਜ਼ਰੂਰ ਚਾਹੀਦਾ ਇਹਨਾਂ ਦੇ ਉੱਤੇ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਇਸ ਸਿਸਟਮ। ਤਰੀਕ ਨੂੰ ਗੱਲ ਹੋਈ ਹੈ ਜੀ ਅਤੇ ਉਹ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ ਜੀ। ਉਹ ਤਾਂ 11 ਤਰੀਕ ਨੂੰ ਜ਼ਰੂਰ ਇੱਕ ਵਾਰੀ ਫੋਨ ਆਇਆ ਜੀ ਮੈਨੂੰ, ਜਦੋਂ ਉਹਦੇ ਕੋਈ ਲਾਸ਼ ਲੂਸ਼ ਦਾ ਉੱਧਰੋਂ ਹੋਈ ਆ ਅਤੇ ਉਦੋਂ ਮੈਨੂੰ ਇੱਕ ਵਾਰੀ ਫੋਨ ਆਇਆ ਸੀਗਾ ਅਤੇ ਮੈਨੂੰ ਕਹਿੰਦਾ ਵੀ ਕੋਈ ਗੱਲਬਾਤ ਹੋ ਗਈ ਆ ਪਤਾ ਨਹੀਂ ਉੱਧਰ, ਅਤੇ ਕਹਿੰਦਾ ਤੁਸੀਂ ਆਸੇ ਪਾਸੇ ਹੋ ਜਾਓ। ਮੈਂ ਕਿਹਾ ਚਲੋ ਠੀਕ ਆ। ਇੰਨੀ ਗੱਲ ਦਾ ਹੀ ਮੈਨੂੰ ਪਤਾ। ਦੂਜੇ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ, ਉਹਨਾਂ ਦੇ ਨਾਲ ਬਹੁਤ ਸੰਗਤ ਸੀਗੀ, 4-5 ਗੱਡੀਆਂ। ਉਹ ਤੋਂ ਬਾਅਦ ਸਰਬਜੀਤ ਸਿੰਘ ਜੀ ਖਾਲਸਾ MP ਫਰੀਦਕੋਟ ਤੋਂ, ਉਹ ਵੀ ਆਏ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਸਾਰੇ ਹੀ ਸਾਰਾ ਪੰਜਾਬ ਹੀ ਨਾਲ ਖੜ੍ਹਾ ਜੀ। ਬਹੁਤ ਬਹੁਤ ਲੋਕ ਨਾਲ ਹੀ ਖੜ੍ਹੇ ਆ ਤਕਰੀਬਨ। ਜਿਹੜੇ ਕੋਈ ਉਲਟ ਬੋਲਦੇ ਆ ਵੀ ਨਹੀਂ ਚੰਗਾ ਕੀਤਾ, ਸ਼ਾਇਦ ਉਹਨਾਂ ਦੀ ਸੋਚ ਕੋਈ ਉਹ ਸੋਚ ਹੋਵੇ, ਉਹ ਵੀ ਖੈਰ ਚੰਗਾ ਹੀ ਸੋਚਦੇ ਹੋਣਗੇ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੀ ਸੋਚ ਉਹਨਾਂ ਦੇ ਨਾਲ ਆ ਅਤੇ ਜਿੰਨੇ ਮੇਰੇ ਕੋਲੇ, ਮੇਰਾ ਪਿੰਡ ਵੀ ਸਾਰਾ ਮੇਰੇ ਨਾਲ ਆ ਅਤੇ ਸਾਰੇ ਬਹੁਤ ਵਧੀਆ ਮੈਨੂੰ ਆ ਕੇ ਸਾਰੇ ਦੇ ਵੀ ਸਾਹਿਬ ਵੀ ਭਰੋਸਾ ਦੇ ਕੇ ਗਏ ਆ ਵੀ ਪਾਰਲੀਮੈਂਟ ਦੇ ਵਿੱਚ ਵੀ ਮੈਂ ਇਹ ਗੱਲ ਚੱਕੂੰਗਾ ਵੀ ਇਹ ਜਿਹੜਾ ਪੰਜਾਬ ਦੇ ਵਿੱਚ ਐਸਾ ਕੁਛ ਹੋ ਰਿਹਾ। ਅਸਲ ਤਾਂ ਇਕੱਲਾ ਪੰਜਾਬ ਹੀ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਜਾਤੀ ਦੇ ਵੀ ਲੋਕ ਮਰਜ਼ੀ ਰਹਿੰਦੇ ਆ, ਸਾਰਿਆਂ ਦੀ ਧੀਆਂ ਭੈਣਾਂ ਅਤੇ ਸਾਰੇ ਹਿੰਦੁਸਤਾਨ ਦੇ ਵਿੱਚੋਂ ਹੀ ਇਹ ਜਿਹੜੀ ਇਹ ਲੱਚਰਤਾ ਹੈਗੀ, ਐਡਾ ਗੰਦ ਪਰੋਸਦੇ ਆ, ਇਹਨੂੰ ਬੰਦ ਕਰਨਾ ਚਾਹੀਦਾ ਸਾਰੀਆਂ ਸਰਕਾਰਾਂ ਨੂੰ, ਸਾਰੀਆਂ ਸਟੇਟ ਸਰਕਾਰਾਂ ਨੂੰ ਵੀ ਅਤੇ ਸੈਂਟਰ ਗੌਰਮੈਂਟ ਨੂੰ ਵੀ, ਸਾਰਿਆਂ ਨੂੰ ਅਸੀਂ ਤਾਂ ਬੇਨਤੀ ਕਰਦੇ ਵੀ ਇਹ ਨਹੀਂ ਚੰਗਾ, ਇਹਨੂੰ ਆਪੇ ਬੰਦ ਕਰਾਓ, ਜਿਵੇਂ ਵੀ ਮਰਜ਼ੀ ਕਰਾਓ, ਕਰਾਓ ਬੰਦ ਇਹਨੂੰ।